ਅੱਜ ਜਿਸ ਸ਼ਖਸ ਦੇ ਨਾਲ ਤੁਹਾਨੂੰ ਮਿਲਣ ਜਾ ਰਹੇ ਹਾਂ ਉਹ ਲੈਜੈਂਡ ਕਾਇਕ ਸਵਰਗਿਆ ਮੁਹੰਮਦ ਰਫੀ ਉਹਨਾਂ ਦੇ ਪੰਜੇ ਨਿੱਕ ਚੜਦੀ ਜਵਾਨੀ ਕਦਿਲ ਮੇਰਾ ਜਿਹੜੇ ਦਰਦਰ ਦੀਆਂ ਠੋਕਰਾ ਖਾਨ ਨੂੰ ਮਿਲੇ ਨਾ ਫੁੱਲ ਤੋ ਕ ਤੂੰ ਸੇ ਦੋਸਤੀ ਕਰ ਲਈ ਪਰ ਉਹਨਾਂ ਦਾ ਪੰਜਾ ਗੁਮਨਾਮੀ ਦੀ ਜਗਤ ਕਾਂਟੋਂ ਸੇ ਦੋਸਤੀ ਕਰ ਲਈ ਆਖਦੇ ਨੇ ਕਿ ਜੇ ਮੁਹੰਮਦ ਰਫੀ ਨੇ ਜੀਂਦੇ ਹੁੰਦੇ ਤਾਂ ਜ਼ਿੰਦਗੀ ਇਦਾਂ ਦੀ ਨਾ ਹੁੰਦੀ ਜ਼ਿੰਦਗੀ ਬਹੁਤ ਸੁਖਾਲੀ ਬਸਰ ਹਮਨੇ ਜ਼ਿੰਦਗੀ ਕਰ ਲਈ ਅੱਜ ਵੀ ਸਿਕਿਉਰਟੀ ਗਾਰਡ ਦਾ ਕੰਮ ਕਰਦੇ ਲੈਜੈਂਡ ਐਕਟਰ ਪ੍ਰਾਨ ਉਹਨਾਂ ਦੇ ਘਰ 10 ਸਾਲ ਰਹੇ ਉਥੇ ਕੰਮ ਕੀਤਾ ਪਰ ਤਰੱਕੀ ਉਥੇ ਹੋਣੀ ਮਿਲੀ ਆਖੇ ਸ਼ਰਮ ਸੇ ਚੁੱਕ ਜਾਏਗੀ ਸਾਰੀ ਬਾਤیں ਜਹੀ ਬਸ ਰੁੱਕ ਜਾਏਗੀ ਅੱਜ ਤੁਸੀਂ ਜਿਸ ਸ਼ਖਸ ਦੇ ਨਾਲ ਤੁਹਾਨੂੰ ਮਿਲਣ ਜਾ ਰਹੇ ਆ ਉਹ ਲੈਜੈਂਡ ਗਾਇਕ ਸਵਰਗਿਆ ਮੁਹੰਮਦ ਰਫੀ ਉਹਨਾਂ ਦੇ ਪਾਂਜੇ ਨੇ ਮੁਹੰਮਦ ਰਫੀ ਉਹਨਾਂ ਦਾ ਨਾਮ ਬੜੇ ਗਾਇਕੀ ਦੇ ਜਿਹੜਾ ਕਿਹਾ ਜਾਵੇ ਖੇਤਰ ਦੇ ਵਿੱਚ ਬਹੁਤ ਅਦਬ ਤੇ ਸਤਿਕਾਰ ਨਾਲ ਲਿਆ ਜਾਂਦਾ ਪਰ ਉਹਨਾਂ ਦਾ ਪਾਂਜਾ ਗੁੰਮਨਾਮੀ ਦੀ ਜ਼ਿੰਦਗੀ ਜੀ ਰਿਹਾ ਆਵਾਜ਼ ਤੇ ਉਹਨਾਂ ਵਰਗੀ ਆ ਗਾਉਣ ਦਾ ਸ਼ੌਕ ਵੀ ਆ ਪਰ ਗਾਇਕੀ ਮਕਬੂਲੀਅਤ ਹਾਸਿਲ ਨਹੀਂ ਕਰ ਸਕੇ ਅੱਜ ਵੀ ਸਿਕਿਉਰਿਟੀ ਗਾਰਡ ਦਾ ਕੰਮ ਕਰਦੇ ਆ ਗੱਲਬਾਤ ਕਰ ਲੈਣਾ ਸਾਡਾ ਉਹ ਸ਼ਖਸ ਮੌਜੂਦ ਆ ਕੀ ਨਾਮ ਹੈ ਜੀ ਮਮਮ ਜੀ ਜਫਰੀ ਹੈ ਜੀ ਮੇਰਾ ਨਾਮ ਕਿਸ ਤਰ੍ਹਾਂ ਸਾਬਤ ਹੋਏਗਾ ਕਿ ਤੁਸੀਂ ਮੁਹੰਮਦ ਰਫੀ ਉਹਨਾਂ ਦੇ ਸਕੇ ਪੰਜ ਦੇ ਖਜੂ ਉਹਨਾਂ ਦੀ ਭੈਣ ਤਾਂ ਜਿਹੜੀ ਇਹ ਅਭਿਮਾਨ ਦੀ ਸਾਰੀ ਹਿਸਟਰੀ ਜਿਹੜੀ ਇਹਨਾਂ ਮੇਰੇ ਪਾਸ ਹੈ ਕਿ ਇਹ ਸੱਤ ਭੈਣ ਭਰਾ ਸੀ ਜਿਹੜਾ ਨਾਨਾ ਮੇਰਾ ਸੀ ਅਲੀ ਮੁਹੰਮਦ ਸੀ ਨਾਈ ਦਾ ਕੰਮ ਕਰਦਾ ਸੀ ਤੇ ਜਿਹੜੀ ਨਾਨੀ ਸਾਡੀ ਸੀ ਉਹਦਾ ਨਾਂ ਅੱਲਾ ਰੱਖੀ ਸੀ ਤੇ ਕਿਉਂਕਿ ਪੇਕਿਆਂ ਦਾ ਨਾਂ ਸੀ ਉਹਦਾ ਗੁਲਾਬੋ ਜੀ ਤੇ ਇਹ ਰੂਪਵਾਲੀ ਬੰਮਣਾ ਦੇ ਰਹਿਣ ਵਾਲੀ ਸੀ ਔਰ ਨਾਨਾ ਮੇਰਾ ਜਿਹੜਾ ਸੱਤ ਰੰਗੇ ਚੋਲ ਬਣਾਉਣ ਚ ਬੜਾ ਮਸ਼ਹੂਰ ਮਜੀਠੇ ਦੇ ਵਿੱਚ ਅੱਜ ਵੀ ਉਹਦਾ ਨਾਂ ਜਿੱਥੇ ਮਰਜ਼ੀ ਲੈ ਲਓ ਅਲੀ ਮੁਹੰਮਦ ਨੂੰ ਮਿਲਣਾ ਹੋਵੇ ਤੇ ਕਿੱਥੇ ਮਿਲ ਸਕਦਾ ਉਹਦਾ ਕਿੱਥੇ ਟਿਕਾਣਾ ਸੀ ਅੱਜ ਵੀ ਉਹਦੇ ਦੋਸਤ ਜਿਹੜੇ ਆ ਦੋਸਤਾਂ ਨੇ ਵੀ ਕੁਝ ਮੈਨੂੰ ਦੱਸਿਆ ਕਿ ਰਫੀ ਸਾਹਿਬ ਦੇ ਅਸੀਂ ਵਿਆਹ ਦੇ ਵਿੱਚ ਵੇਖਿਆ ਕਿ ਰਫੀ ਸਾਹਿਬ ਦੇ ਵਿਆਹ ਤੇ ਭੰਗੜੇ ਪਾਏ ਖੁਸ਼ੀਆਂ ਮਨਾਈਆਂ ਪਹਿਲਾ ਵਿਆਹ ਕੀਤਾ ਔਰ ਉਹਦੇ ਵਿੱਚੋਂ ਬੱਚਾ ਹੋਇਆ ਤੇ ਇਹ ਫਿਰ ਗੁੱਸੇ ਹੋ ਕੇ ਤੇ ਇਹਨੇ ਦੂਸਰੀ ਸ਼ਾਦੀ ਜਾ ਕੇ ਬੰਬੇ ਕਰਾ ਲਈ ਅੱਜ ਵੀ ਮੈਨੂੰ ਆਏ ਸੀ ਮੇਰੇ ਵੱਡੇ ਮਾਮਾ ਜੀ ਜਿਹੜੇ ਕਿ ਮੁਹੰਮਦਦੀਨ ਸੀ ਤਾਂ ਉਹਨਾਂ ਦੇ ਪਹਿਲੇ ਘਰ ਵਾਲੀ ਰਫੀ ਸਾਹਿਬ ਦੀ ਤੇ ਉਹਨਾਂ ਦਾ ਬੇਟਾ ਜਿਹੜਾ ਪਹਿਲਾ ਸੀ ਉਹ ਮੈਨੂੰ ਆਏ ਸੀ ਪਾਕਿਸਤਾਨ ਲੈ ਘਟਣ ਵਾਸਤੇ ਡਰਸ ਮੈਨੂੰ ਦੇ ਗਏ ਪਤਾ ਦੇ ਗਏ ਸਾਰਾ ਕੁਝ ਪਰ ਮੈਂ ਗਿਆ ਨਹੀਂ ਗਿਆ ਅੱਛਾ ਮੁਹੰਮਦ ਰਫੀਉ ਨੇ ਇਕੱਲੇ ਹੀ ਇੱਧਰ ਹਿੰਦੁਸਤਾਨ ਸਨ ਤੇ ਬਾਕੀ ਪਰਿਵਾਰ ਉਹਨਾਂ ਦਾ ਪਾਕਿਸਤਾਨ ਬਾਕੀ ਪਰਿਵਾਰ ਸਾਰਾ ਹੀ ਨਾਨਾ ਸਾਡਾ ਵੀ ਇੱਥੇ ਹੀ ਰਿਹਾ ਵਾ ਮੁੜ ਕੇ ਫਿਰ ਉਹ ਬੰਬੇ ਚਲੇ ਗਿਆ ਪਾਕਿਸਤਾਨ ਚ ਚਲੇ ਗਏ ਤੇ ਫਿਰ ਨਾਨਾ ਸਾਡਾ ਵੀ ਉਹਨਾਂ ਦੇ ਕੋਲ ਪਾਕਿਸਤਾਨ ਕੀ ਤੋਂ ਚਲੇ ਗਏ ਸਾਰੇ ਤੇ ਸਾਰਾ ਪਰਿਵਾਰ ਜਿਹੜਾ ਸਾਡਾ ਉੱਥੇ ਚਲੇ ਗਿਆ ਤੁਸੀਂ ਵੀ ਗਾਉਣ ਦਾ ਸ਼ੌਕ ਰੱਖਦੇ ਹੋ ਤੇ ਸਾਡੇ ਦਰਸ਼ਕਾਂ ਨੂੰ ਜਰੂਰ ਅਮ ਜਾਰੀ ਮੁਹੰਮਦ ਰਫੀ ਹੁਣ ਦੀ ਆਵਾਜ਼ ਜਾਂ ਉਹਨਾਂ ਦਾ ਕੋਈ ਗਾਣਾ ਸੁਣਾ ਦਿਓ ਮਿਲੇ ਨਾ ਫੂਲ ਤੋਂ ਕਾਂਟੋਂ ਸੇ ਦੋਸਤੀ ਕਰ ਲਈ ਮਿਲੇ ਨਾ ਫੂਲ ਤੋਂ ਕਾਂਟੋਂ ਸੇ ਦੋਸਤੀ ਕਰ ਲਈ ਇਸੇ ਤਰ੍ਹਾਂ ਸਬਰ ਇਸੀ ਤਰ੍ਹਾਂ ਸਬਰ ਹਮਨੇ ਜ਼ਿੰਦਗੀ ਕਰ ਲਈ ਮਿਲੇ ਨਫੂਲ ਤੁਸੀਂ ਕੀ ਕਰਦੇ ਹੋ ਤੇ ਪਰਿਵਾਰ ਚ ਕੌਣ ਕੌਣਾ ਮੇਰੇ ਪਰਿਵਾਰ ਦੇ ਵਿੱਚ ਅਸੀਂ ਦੋਨੋਂ ਹੀ ਆ ਪੰਜਾਬ ਦੇ ਵਿੱਚ ਮੈਂ ਹੀ ਇਕੱਲਾ ਮਾਂ ਜਿਹੜਾ ਕਿ ਸੋਸਾਇਟੀ ਵੀ ਬਣਾ ਕੇ ਬੈਠਾ ਹਾਂ ਕਿ ਰਫੀ ਸਾਹਿਬ ਦੀ ਯਾਦਗਾਰ ਨੂੰ ਲੈ ਕੇ ਚੱਲਦਾ ਹਾਂ ਕਿ ਰਫੀ ਸਾਹਿਬ ਦਾ ਨਾਮ ਮੈਂ ਉੱਚਾ ਕਰ ਰਿਹਾ ਫਿਰ ਵੀ ਕਿ ਮੈਂ ਉਹਨਾਂ ਦਾ ਨਾਮ ਜੇ ਨੁਕਲਾਕਾਰ ਨੂੰ ਕਿਸੇ ਨੂੰ ਟਾਈਮ ਨਹੀਂ ਮਿਲਦਾ ਮੈਂ ਉਸ ਸੋਸਾਇਟੀ ਦੇ ਵਿੱਚ ਕਲਾਕਾਰ ਨੂੰ ਟਾਈਮ ਦੇਣਾ ਜੀ ਸਕਿਉਰਿਟੀ ਕਾਰਡ ਦਾ ਕੰਮ ਕਰਦਿਆਂ ਕਿੰਨੀ ਦੇਰ ਹੋ ਗਈ ਮੇਰੇ ਸਕਿਉਰਿਟੀ ਕਾਰਡ ਦਾ ਕੰਮ ਕਰਦਿਆਂ ਕੋਈ 4 ਸਾਲ ਹੋ ਚਲੇ ਜੀ ਕਿੰਨਾ ਫਿਰ ਗੁਜ਼ਰ ਬਸਰ ਹੋ ਜਾਂਦਾ ਸਹੀ ਮੈਂ ਕੁਝ ਪਹਿਲੇ ਪ੍ਰੋਗਰਾਮ ਕਰ ਚੱਲਦੇ ਸੀ ਵਹਾਂ ਮੈਂ ਸ਼ਾਦੀਆਂ ਦੇ ਕੁਝ ਪ੍ਰੋਗਰਾਮ ਕਰਨਾ ਨੇ ਮੁੰਬਈ ਗਿਆ ਅਸ਼ਮੇਂਦਰਾ ਦੇ ਪੂਰੇ ਹੋ ਚੁੱਕੇ ਸੀ ਅਸੀਂ ਉਹਦੇ ਬੇਟੇ ਨੂੰ ਜਾ ਕੇ ਕੌਣ ਵਾਸਤੇ ਗਿਆ ਵੀ ਚਲੋ ਉਹਦੇ ਬੱਚੇ ਨਾਲ ਮੈਂ ਤੇ ਕਾਕਾ ਜੀ ਪੀ ਨਿਸ਼ਾਨ ਸਾਹਿਬ ਦਾ ਬੇਟਾ ਜੀ ਜਿਸ ਦਿਨ ਦੋਹੀਂ ਦੋਵੇਂ ਗਏ ਜਿਸ ਵੇਲੇ ਮਿਲਣ ਵਾਸਤੇ ਤੇ ਉਹਨਾਂ ਨੇ ਸਾਨੂੰ ਕਹਿਣ ਲੱਗੇ ਰਫੀ ਜੀ ਤੁਸੀਂ ਬੜੇ ਚਿਰ ਪਿਛੋਂ ਆਏ ਤੁਹਾਡਾ ਗਾਣਾ ਇੱਕ ਰਿਕਾਰਡ ਕਰਨਾ ਉਹ ਫਿਰ ਮੇਰਾ ਗਾਣਾ ਕੀਤਾ ਸੀ ਰੋਜ਼ ਸੇ ਕੈਸੀ ਚਲੀ ਗਈ ਸੜੇ ਕੋਣ ਦੂਰ ਨੀ ਮੇਤਰ ਨੂੰ ਮਾਫ ਕਰੋ ਦੇਣਾ ਜੇ ਕਸੂਰ ਨੀ ਰੁਸ ਕੇ ਸੀ ਚਲੀ ਗਈ ਪਹਿਲੀ ਵਾਰ ਸਾਡੇ ਕੋਲੋਂ ਮੰਗੀ ਤੂੰ ਨਿਸ਼ਾਨੀ ਨੀ ਅਸੀਂ ਤੈਨੂੰ ਦੇ ਦਿੱਤੀ ਮੁੰਦਰੀ ਨਿਸ਼ਾਨੀ ਨੀ ਪਹਿਲੀ ਵਾਰ ਸਾਡੇ ਕੋਲੋਂ ਮੰਗੀ ਤੂੰ ਨਿਸ਼ਾਨੀ ਨੀ ਅਸੀਂ ਤੈਨੂੰ ਦੇ ਦਿੱਤੀ ਮੁੰਦਰੀ ਨਿਸ਼ਾਨੀ ਨੀ ਮੁੰਦਰੀ ਨਿਸ਼ਾਨੀ ਨੀ ਤੇਰੇ ਪਿਆਰ ਵਿੱਚ ਹੋਇਆ ਮੈਂ ਮਜਬੂਰ ਨੀ ਮੇਰਾਂ ਨੂੰ ਮਾਫ ਕਰ ਦੇਣਾ ਜੇ ਕਸੂਰ ਨੀ ਤੁਸੀਂ ਉਹਨਾਂ ਦੇ ਪਰਿਵਾਰ 'ਚ ਤੁਹਾਡੇ ਖੂਨ 'ਚ ਵੀ ਗਾਇਕੀ ਪਰ ਕਾਮਯਾਬੀ ਕਿਉਂ ਨਹੀਂ ਹਾਸਲ ਹੋ ਸਕੀ ਜਾਂ ਗਾਇਕੀ ਦੇ ਸਫਰ 'ਚ ਅੱਗੇ ਕਿਉਂ ਨਹੀਂ ਵੱਧ ਸਕੇ ਗਾਇਕੀ ਦਾ ਸਫਰ ਜਿਹੜਾ ਸੀ ਅੱਗੇ ਰਫੀ ਸਾਹਿਬ ਦਾ ਬੇਟਾ ਜਿਹੜਾ ਸੀ ਉਹ ਮੈਨੂੰ ਨਹੀਂ ਸੀ ਅੱਛਾ ਚਾਹੁੰਦਾ ਉਹ ਕਹਿੰਦਾ ਜੀ ਸਾਡਾ ਕੋਈ ਰਿਸ਼ਤੇਦਾਰ ਹੀ ਨਹੀਂਗਾ ਮੈਂ ਦੋ ਤਿੰਨ ਵਾਰ ਹੀ ਮਿਲਣ ਵਾਸਤੇ ਵੀ ਗਿਆ ਹਾਂ ਐਰਕਿਓ ਦੀ ਬੇਟੀ ਦਾ ਵਿਆਹ ਵੀ ਸੀ ਸਾਡੇ ਦੇ ਰਫੀ ਦਾ ਪਰ ਉਹਨੇ ਸਾਡੇ ਨਾਲ ਤਾਲੁਕਤ ਨਹੀਂ ਰੱਖਿਆ ਅਸੀਂ ਫੇਰ ਵਾਪਸ ਮੋੜ ਆਏ ਅਸੀਂ ਆਖਿਆ ਕੋਈ ਗੱਲ ਨਹੀਂ ਰੱਖਿਆ ਉਹ ਜਾਣੇ ਉਹਨਾਂ ਦੀ ਬੇਟੀ ਜਸਮੀਨਾ ਜੀ ਮਿਲੀ ਉਹ ਫਿਰ ਮੈਨੂੰ ਕਹਿਣ ਲੱਗੇ ਵੀਰੇ ਤੂੰ ਜਦੋਂ ਵੀ ਯਾਦ ਕਰੇਂਗਾ ਮੈਂ ਤੇਰੇ ਕੋਲ ਆ ਇਸ ਵੇਲੇ ਅਮਰੀਕਾ ਚਲੇ ਗਿਆ ਹੈ ਉਹਨਾਂ ਦਾ ਦਮਾਦ ਸਾਹਬ ਰਫੀ ਦਾ ਤੇ ਬੇਟੀ ਜਦੋਂ ਫਿਰ ਮੰਨ ਲਓ ਉਹਨਾਂ ਦੇ ਪਰਿਵਾਰ ਨੇ ਤੇ ਤੁਹਾਡਾ ਸਾਥ ਨਹੀਂ ਦਿੱਤਾ ਪਰ ਕਿਤੇ ਹੋਰ ਵੀ ਗਾਇਕੀ ਦੇ ਵਿੱਚ ਮਕਬੂਲੀਅਤ ਹਾਸਲ ਨਹੀਂ ਹੋ ਸਕੀ ਨਹੀਂ ਜੀ ਮੈਨੂੰ ਕਿਸੇ ਨੇ ਗਾਹ ਬਦਲਣ ਦੀ ਕੋਸ਼ਿਸ਼ ਕੀਤੀ ਨਹੀਂ ਦਿੱਤੀ ਲੇਕਿਨ ਜੇ ਮੈਂ ਬਦਲ ਲੱਗਾ ਸੀ ਮੈਨੂੰ ਕਿਸੇ ਨੇ ਕੁਝ ਦੇ ਦਿੱਤਾ ਚਾਰ ਸਾਲ ਮੰਜੀ ਤੇ ਲੇਟ ਗਿਆ ਗੁਰੂ ਇਹ ਹੋ ਜਾਲਾ ਤੋ ਗਿਆ ਕਿ ਜਿਹਦੇ ਨਾਲ ਬਚੰਦਾ ਕੋਈ ਕਰਨ ਨਹੀਂ ਰਹਿ ਗਿਆ ਕਿ ਮੈਂ ਬਚ ਜਾऊंगा ਪਰ ਗੁਰੂ ਰਾਮਦਾਸ ਦੀ ਕਿਰਪਾ ਸੀ ਜਿਹਦੇ ਕਰਕੇ ਮੈਂ ਬਚ ਗਿਆ ਕਦੀ ਕੋਈ ਗਾਣਾ ਰਿਕਾਰਡ ਕਰਵਾਇਆ ਜਾਂ ਕਦੀ ਕਿਸੇ ਫਿਲਮ ਚ ਗਾਣ ਦਾ ਮੌਕਾ ਮਿਲਿਆ ਹਾਂਜੀ ਹੁਣ ਇੱਕ ਫਿਲਮ ਮਿਲ ਰਹੀ ਆ ਉਸ ਫਿਲਮ ਵਿੱਚ ਗਾਣਾ ਮੇਰਾ ਰਿਕਾਰਡ ਹੋ ਰਿਹਾ ਵਾ ਉਹ ਗੀਤ ਹੈਗਾ ਤੇਰੀ ਤੋਰ ਬੜੀ ਮਸਤਾਂ ਨੀ ਚੜਦੀ ਜਵਾਨੀ ਤੇ ਦਿਲ ਮੇਰਾ ਓਏ ਹੋਏ ਕਦਿਲ ਮੇਰਾ ਲੁੱਟਿਆ ਗਿਆ 니 ਤੇਰੀ ਤੌਰ ਬੜੀ ਮਸਤਾਨਿਕ ਚੜਦੀ ਜਵਾਨਿਕ ਦਿਲ ਮੇਰਾ ਓਏ ਹੋਏ ਦਿਲ ਮੇਰਾ ਲੁੱਟਿਆ ਗਿਆ ਇੱਕ ਗਲ ਵਿੱਚ ਪਾਈ ਗਾਨੀ ਨੇ ਦੁਜ ਦੇ ਜਾ ਪਿਆਰ ਨਿਸ਼ਾਨੀ ਤੇਰੇ ਲੌਂਗ ਮਰੇ ਢ ਸ਼ਿਕਾਰੇ ਤੇ ਪੌਂਦਾ ਪਵਾੜੇ ਤੇ ਦਿਲ ਮੇਰਾ ਓਏ ਹੋਏ ਕਦਿਲ ਮੇਰਾ ਲੁੱਟਿਆ ਗਿਆ ਸੋ ਪਹਿਲਾਂ ਕਦੀ ਕਿਸੇ ਫਿਲਮ ਚ ਰਿਕਾਰਡ ਕਰਾਇਆ ਗਾਣਾ ਜਾਂ ਰਿਕਾਰਡ ਪਹਿਲੇ ਹੋ ਚੁੱਕੇ ਸੀ 3-4 ਫਿਲਮਾਂ ਚ ਮੈਂ ਗਾ ਚੁੱਕਾ ਸੀ ਤੇ ਉਹ ਵੀ ਤਾਂ ਕੋਈ ਗਾਣੇ ਹੱਟ ਤੋ ਉਸੇ ਪੈਸੇ ਵੀ ਮਿਲੇ ਸੀ ਪਰ ਮੈਂ ਬਿਮਾਰ ਹੋ ਗਿਆ ਮੇਰੇ ਉੱਪਰ ਹੀ ਲੱਗ ਗਿਆ ਪੈਸੇ ਜਿਹੜੇ ਕਮਾਏ ਸੀ ਤੇ ਬਿਮਾਰੀ ਨੇ ਮੈਨੂੰ ਜਿਆਦਾ ਫਿਰ ਪਰ ਫਿਰ ਵੀ ਜੇ ਮੁਹੰਮਦ ਰਫੀ ਹਣੀ ਜੀਂਦੇ ਹੁੰਦੇ ਤੇ ਫਿਰ ਵੀ ਲੱਗਦਾ ਕਿ ਉਹਨਾਂ ਦੇ ਪਰਿਵਾਰ ਨੇ ਜਾਂ ਉਹਨਾਂ ਨੇ ਤੁਹਾਡਾ ਇਹੋ ਹੀ ਰਵਈਆ ਕਰਨਾ ਸੀ ਜੇ ਅਗਰ ਉਹ ਹੁੰਦੇ ਫਿਰ ਉਹਨਾਂ ਦਾ ਪਰਿਵਾਰ ਨਾਲ ਮੇਰਾ ਬੜਾ ਵੱਡਾ ਸਬੰਧ ਬਣਨਾ ਸੀ ਕਿਉਂਕਿ ਉਹਨੇ ਫਿਰ ਮੈਨੂੰ ਤੁਗੋ ਨੂੰ ਪਤਾ ਸੀ ਕਿ ਮੇਰੀ ਭੈਣ ਦਾ ਬੇਟਾ ਤੇ ਇਹ ਪੰਜਾਬ ਦੇ ਵਿੱਚ ਇਕੱਲਾ ਹੀ ਆ ਤੇ ਮੈਂ ਇਹਨੂੰ ਕਿਸ ਤਰ੍ਹਾਂ ਛੱਡ ਸਕਦਾ ਹੁਣ ਬਾਕੀ ਦੇ ਜੀ ਆ ਜਿਹੜੇ ਪਾਕਿਸਤਾਨ ਚਲੇ ਗਏ ਇਕੱਲੇ ਤੇ ਮੈਂ ਹੀ ਪੰਜਾਬ ਦੇ ਵਿੱਚ ਉਹਦੇ ਦੋਸਤਾਂ ਨੇ ਵੀ ਬੜਾ ਰੋਕਿਆ ਕਿਉਂਕਿ ਉਹਦੇ ਦੋਸਤ ਕੁੰਨਲ ਸਿੰਘ ਤੇ ਜਿਹੜੇ ਮਤਲਬ ਕਿ ਕਹਿਣ ਲੱਗੇ ਜੀ ਤੁਸੀਂ ਜਦੋਂ ਮੈਨੂੰ ਲੈਣ ਵਾਸਤੇ ਆਏ ਮੁਹੰਮਦ ਰਫੀ ਦਾ ਵੱਡੇ ਭਾਈ ਜੀ ਮੁਹੰਮਦ ਦੀਨ ਜੀ ਤੇ ਮੇਰੀ ਮਨਜੀ ਜਿਹੜੀ ਪਹਿਲੀ ਘਰ ਵਾਲੀ ਸ਼ੌਫੀ ਸਾਹਿਬ ਦੀ ਬਸ਼ੀਰਾ ਜੀ ਤੇ ਉਹਨਾਂ ਦਾ ਬੇਟਾ ਉਮੀਦ ਰਫੀ ਜੀ ਜਦੋਂ ਆਏ ਮੈਨੂੰ ਲੈਣ ਵਾਸਤੇ ਤਾਂ ਮੈਨੂੰ ਜਿਹੜੇ ਪਿੰਡ ਦੇ ਜ਼ਿੰਮੇਵਾਰ ਬੰਦੇ ਸੀ ਉਹਨਾਂ ਨੇ ਕਿਹਾ ਵੀ ਨਹੀਂ ਤੁੱਕੇ ਮੇਰੇ ਕੋ ਅੱਜ ਵੀ ਲਿਖਤਾ ਉਹਨਾਂ ਦੀਆਂ ਪਈਆਂ ਨੇ ਜਿਹੜੀ ਲਿਖ ਕੇ ਦੇ ਗਏ ਨੇ ਤੇ ਉਹ ਕਹਿੰਦੇ ਜੀ ਅਸੀਂ ਆਏ ਸੀ ਇਹਨੂੰ ਲੈਣ ਵਾਸਤੇ ਕਹਿੰਦੇ ਜੀ ਕੁੰਨਨ ਸਿੰਘ ਕਹਿਣ ਲੱਗਾ ਜੀ ਇਹ ਤੇ ਸਾਡੇ ਪਿੰਡ ਦੀ ਨਿਸ਼ਾਨੀ ਰਹਿ ਗਈ ਆ ਵੀ ਅਲੀ ਮੁਹੰਮਦ ਦੀਸ਼ ਨਿਸ਼ਾਨੀ ਲੈ ਕੇ ਰਹਿ ਗਈ ਆ ਇਨੂੰ ਵੀ ਤੁਸੀਂ ਲੈ ਚਲੇ ਤੇ ਸਾਡਾ ਤੇ ਪਿੰਡ ਦਾ ਨਿਸ਼ਾਨਾ ਹੀ ਖਤਮ ਹੋ ਜਾਏਗੀ ਪਰ ਉਹਨਾਂ ਨੇ ਵੀ ਉਹ ਵੀ ਵਿਚਾਰੇ ਪਾਕਿਸਤਾਨ ਨਹੀਂ ਗਿਆ ਫਿਰ ਉਹਨਾਂ ਜਾਣ ਨਹੀਂ ਦਿੱਤਾ ਉਹਨਾਂ ਲਿਖਾ ਲਿਆ ਉਹਦੇ ਕੋਲ ਪੀ ਲੇ ਕੇ ਦੇ ਦਿਓ ਇੱਕ ਕਾਪੀ ਮੇਰੇ ਵੱਡੇ ਮਾਮਾ ਜੀ ਕੋਲ ਹੈ ਮੁਹੰਮਦਦੀਨ ਕੋਲ ਹੈ ਇੱਕ ਮੇਰੇ ਕੋਲ ਪਈ ਆ ਤੇ ਇੱਕ ਮਲੇ ਸਰਦਾਰ ਕੁੰਨੂਰ ਸਿੰਘ ਦੇ ਕੋਲ ਪਈ ਆ ਤਿੰਨ ਕਾਪੀਆਂ ਕਰਵਾਈਆਂ ਸੀ ਜਿਹਦੇ ਵਿੱਚੋਂ ਕਾਪੀ ਅੱਜ ਵੀ ਮੌਜੂਦ ਹੈ ਮੇਰੇ ਪਾਸ ਇਹ ਮੁਹੰਮਦ ਰਫੀ ਉਹਨਾਂ ਦੇ ਪੰਜ ਨੇ ਜਿਹੜੇ ਦਰਦਰ ਦੀਆਂ ਠੋਕਰਾ ਖਾਨ ਨੂੰ ਮਜਬੂਰ ਆਖਦੇ ਨੇ ਕਿ ਜੇ ਮੁਹੰਮਦ ਰਫੀ ਹੁੰਨੇ ਜੀਂਦੇ ਹੁੰਦੇ ਤਾਂ ਜ਼ਿੰਦਗੀ ਏਦਾਂ ਦੀ ਨਾ ਹੁੰਦੀ ਜ਼ਿੰਦਗੀ ਬਹੁਤ ਸੁਖਾਲੀ ਹੁੰਦੀ ਲੈਜੈਂਡ ਐਕਟਰ ਪ੍ਰਾਨ ਹੋਂਨਾ ਦੇ ਘਰ 10 ਸਾਲ ਰਹੇ ਉੱਥੇ ਕੰਮ ਕੀਤਾ ਪਰ ਤਰੱਕੀ ਉੱਥੇ ਨਹੀਂ ਮਿਲੀ ਹੁਣ ਪ੍ਰਾਈਵੇਟ ਸਿਕਿਉਰਿਟੀ ਗਾਰਡ ਦਾ ਕੰਮ ਕਰਦੇ ਨੇ ਔਰ ਆਪਣਾ ਗੁਜ਼ਰਬਸਰ ਕਰਦੇ ਨੇ ਕੈਮਰਾਮੈਨ ਬੰਦੀ ਦੇ ਨਾਲ ਔਨ 에ਅਰ ਲਈ ਨਿਤ ਲੁਥਰਾ ਬਟਾਲਾ